ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਤੇ ਸੰਗਰੂਰ ਤੋਂ ਸੰਸਦ ਮੈਂਬਰ Simranjit Singh Mann, ਉਹ ਵੱਖ-ਵੱਖ ਮਸਲਿਆਂ ਉੱਤੇ ਅਕਸਰ ਖਾਸ ਕਰਕੇ ਪੰਥਕ ਤੇ Punjab ਦੇ ਮੁ- ਮੁੱਦਿਆਂ ਉੱਤੇ ਉਹ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਤੇ ਅੱਜ ਵੀ ਉਹਨਾਂ ਉੱਤੇ ਇੱਕ ਚਰਚਾ ਉੱਠੀ ਹੈ ਕਿ ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ। ਇਹ ਸਾਰਾ ਮਾਮਲਾ ਕੀ ਹੈ, ਗੱਲਬਾਤ ਵਾਸਤੇ ਜਾਣਕਾਰੀ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ Simranjit Singh Mann ਹੋਰਾਂ ਦੇ Chief Spokesman, Political and Media Advisor Sardar Iqbal Singh Tiwana ji. ਸੋ ਸਭ ਤੋਂ ਪਹਿਲਾਂ ਟਿਵਾਣਾ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੈਨਲ ਤੇ
ਟਿਵਾਣਾ ਸਾਹਿਬ, ਇਹ ਦੱਸਿਓ ਕਿ ਹਾਊਸ ਅਰੈਸਟ ਦੀ ਜਿਹੜੀ ਚਰਚਾ ਸਾਹਮਣੇ ਆਈ ਹੈ Simranjit Singh Mann ਨੂੰ, ਇਹ ਕੀ ਮਾਮਲਾ ਹੈ?
ਹਾਂਜੀ,
ਕੀ ਫਤਿਹਗੜ੍ਹ ਸਾਹਿਬ ਦੀ ਇਹ ਘਟਨਾ ਹੈ ਤੇ ਸਾਰਾ ਕੁਝ ਕਿਉਂ ਇਹ ਅਜਿਹਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ?
ਇਹ ਇਸ ਤਰ੍ਹਾਂ ਦੀ ਹੈ ਜੀ, ਸਾਰਾ ਜਿਹੜਾ ਵਰਤਾਰਾ ਹੋ ਰਿਹਾ ਹੈ, ਇਹ ਕੋਟ ਦੁੰਨੇ ਵਿਖੇ ਸਾਰੇ ਖਾਲਸਾ ਪੰਥ ਪੰਜਾਬੀਆਂ ਨੇ ਇਕੱਠ ਕੀਤਾ ਸੀ ਦੋ ਦਿਨ ਪਹਿਲੇ
ਹੂੰ। Bhana Sidhu ਵਾਲਾ ਮੈਟਰ ਜਿਹੜਾ ਸੀਗਾ ਜੀ।
ਇਸ਼ੂ ਤੇ।
ਹੂੰ।
ਉਸ ਤੋਂ ਬਾਅਦ ਪ੍ਰਧਾਨ ਸਾਹਿਬ ਉੱਥੇ ਵੀ ਬੋਲ ਕੇ ਆਏ ਪਾਰਟੀ ਵੱਲੋਂ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਪਹਿਲੀ ਤਰੀਕ ਨੂੰ Bhana Sidhu ਦੀ ਰਿਹਾਈ ਲਈ ਧੂਰੀ ਜਿਹੜਾ ਫਾਟਕ ਨੇ ਉੱਥੇ ਅਸੀਂ ਆਪਣਾ ਰੋਸ ਧਰਨਾ ਕਰਾਂਗੇ ਜੇ ਉਹਨੂੰ ਰਿਹਾ ਨਾ ਕੀਤਾ।
ਹੂੰ ਹੂੰ। ਧੂਰੀ ਕਹਿਣ ਦਾ ਭਾਵ ਕਿ ਮਾਨ ਸਾਹਿਬ ਦਾ ਲੋਕ ਸਭਾ ਹਲਕੇ ਦਾ ਹਿੱਸਾ ਹੈ ਨਾ ਜੀ ਉਹ?
ਹਾਂ, ਉਹਨਾਂ ਹਿੱਸਾ ਜੀ, ਉਹ ਆਪਣੇ ਪਾਰਟੀ ਦੀ ਕਰਨੀ ਸੀ ਉਹਨਾਂ ਨੇ।
ਜੀ ਜੀ। ਜੀ।
ਉਹ ਅੱਜ ਪ੍ਰੋਗਰਾਮ ਰੱਖਿਆ ਵਾ ਸੀ ਉਹਨਾਂ ਨੇ ਆਪਣੀ ਪਾਰਟੀ ਵੱਲੋਂ, ਸਾਰੇ Punjab ਤੋਂ ਸਾਰੇ ਜ਼ਿਲ੍ਹਿਆਂ ਤੋਂ ਬੰਦੇ ਉੱਥੇ ਆਉਣੇ ਸੀਗੇ ਅੱਜ ਤੇ।
ਹੂੰ। ਜੀ।
ਲੇਕਿਨ ਕੱਲ੍ਹ ਹੈ ਤਾਂ ਸੰਗਰੂਰ ਸੀਗੇ ਮਾਨ ਸਾਹਿਬ, ਰਾਤ ਆ ਗਏ ਸੀ ਆਪਣੇ ਪਿੰਡ ਕਿਲ੍ਹਾ ਹਰਨਾਮ ਸਿੰਘ ਫਤਿਹਗੜ੍ਹ ਸਾਹਿਬ ਵਿਖੇ।
ਹੂੰ। ਜੀ।
ਅੱਜ ਸਵੇਰੇ ਹੀ ਫੇਰ ਭਾਰੀ ਪੁਲਿਸ ਫੋਰਸ ਨੇ ਗੱਡੀਆਂ 'ਚ ਸੌ ਡੇਢ ਸੌ ਬੰਦਾ ਲੈ ਕੇ ਸਾਰੀ ਸਾਡੀ ਕੋਠੀ ਨੂੰ ਘੇਰਾ ਪਾ ਲਿਆ ਤੇ ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ।
ਹੂੰ। ਜੀ। ਹੂੰ।
ਇਹ ਸਾਡਾ ਜਮਹੂਰੀ ਹੱਕ ਹੈ, ਅਸੀਂ ਕਰਨਾ ਹੈ, ਕੋਈ ਅਸੀਂ ਪ੍ਰੋਗਰਾਮ ਦੇਣਾ ਹੈ।
ਹੂੰ।
ਇਹ ਸਾਨੂੰ ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਰਾਹੀਂ ਸਾਨੂੰ ਹੈਗੇ ਸਾਰੇ ਹੱਕ ਹੈਗੇ ਨੇ ਵਿਧਾਨਕ।
ਹੂੰ। ਜੀ।
ਅਸੀਂ ਕਿਹੜਾ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਕਰਦੇ ਸੀ, ਅਸੀਂ ਤਾਂ ਜਮਹੂਰੀ ਤੇ ਅਮਨਮਈ ਢੰਗ ਨਾਲ ਇਹ ਸਾਰਾ ਰੋਸ ਧਰਨਾ ਕਰਨਾ ਸੀ।
ਹੂੰ। ਹੂੰ।
ਤਾਂ ਸਰਕਾਰ ਨੇ ਇਹ ਕਾਰਵਾਈ ਕਰਕੇ ਭੜਕਾਊ ਕਾਰਵਾਈ ਆਪ ਕੀਤੀ ਹੈ, ਅਸੀਂ ਨਹੀਂ ਕੋਈ ਅਜਿਹੀ ਗੱਲ ਕੀਤੀ।
ਇਹ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਕੀ ਸੀ ਵੀ ਕਿਉਂ ਅਜਿਹਾ ਉਹਨਾਂ ਨੂੰ ਫੈਸਲਾ ਲੈਣਾ ਪਿਆ, ਕਾਰਨ ਵਜ੍ਹਾ ਦੱਸੀ ਹੋਵੇ ਉਹਨਾਂ ਨੇ?
ਉਹ ਉਹ ਕਹਿੰਦੇ ਸਰਕਾਰ ਦਾ ਹੁਕਮ ਹੈ, ਕੋਈ ਗੱਲ ਕੀਤੀ ਹੈ ਉਹਨਾਂ ਨਾਲ।
ਹੂੰ।
ਸਾਨੂੰ ਤਾਂ ਭਗਵੰਤ ਸਿੰਘ ਮਾਨ ਦੀ Punjab ਸਰਕਾਰ ਦਾ ਹੁਕਮ ਆ, ਅਸੀਂ ਤਾਂ ਉਹਨਾਂ ਦੇ ਹੁਕਮਾਂ ਨਾਲ ਸਾਰਾ ਹੁੰਦਾ।
ਹੂੰ ਹੂੰ।
ਉਹਨਾਂ ਨੂੰ ਜਿਹੜਾ ਇਹ ਮਸਲਾ ਹੈ ਸਰਕਾਰੀ ਤੌਰ ਦੇ ਲੈਵਲ ਦਾ ਹੈ, ਇਹ ਪੁਲਿਸ ਦੇ ਲੈਵਲ ਦਾ, ਪੁਲਿਸ ਨੂੰ ਤਾਂ ਜਿਵੇਂ ਸਰਕਾਰ ਨੇ ਹੁਕਮ ਕਰਨਾ ਉਹ ਕਰਨਾ ਹੁੰਦਾ।
ਹੂੰ। ਜੀ ਬਿਲਕੁਲ।
ਉਹ ਕਹਿੰਦੇ ਵੀ ਸਾਡੇ ਕੋਲ ਤਿੰਨ ਚਾਰ ਕੇਸ ਨੇ ਉਹਨਾਂ ਦੇ, ਇਨਕੁਆਰੀ ਸੰਬੰਧੀ ਅਸੀਂ ਅਰੈਸਟ ਕੀਤਾ ਸੀ ਉਹਨੂੰ, ਉਹ ਇਨਕੁਆਰੀ ਚੱਲ ਰਹੀ ਹੈ।
ਹੂੰ।
ਉਸ ਤੋਂ ਬਾਅਦ ਕੀ ਨਿਕਲਦਾ ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।
ਅੱਛਾ, ਮਾਨ ਸਾਹਿਬ ਦੇ ਕੇਸ ਸਨ ਜੀ?
ਨਹੀਂ, ਮਾਨ ਸਾਹਿਬ ਦੇ ਨਹੀਂ, Bhana Sidhu ਦੇ ਕੇਸ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
Bhana Sidhu ਦੇ ਕੋਈ ਤਿੰਨ ਚਾਰ ਕੇਸ ਇਹਨਾਂ ਨੇ ਝੂਠੇ ਬਣਾਏ ਆ ਸਾਰੇ। ਜਿਹੜਾ ਚੈਲੰਜ
ਹਾਂ, ਚਲੋ ਖੈਰ ਉਹ ਹੁਣ ਉਹ ਜੁਡੀਸ਼ੀਅਲ ਰਿਮਾਂਡ ਤੇ ਨੇ ਸ਼ਾਇਦ, ਹੈ ਨਾ ਜੀ, ਵੱਖ-ਵੱਖ ਮਾਮਲਿਆਂ ਮਗਰੋਂ।
ਹਾਂਜੀ, ਉਹ ਤਿੰਨ ਚਾਰ ਝੂਠੇ ਚੰਡੀਗੜ੍ਹ ਤੌਰ ਤੇ।
ਤੇ ਕੀ ਆਪਣਾ ਟਿਵਾਣਾ ਸਾਹਿਬ, ਤੁਹਾਡੀ ਉਹ ਧੂਰੀ ਵਾਲਾ ਜਿਹੜਾ ਪ੍ਰੋਗਰਾਮ ਦਿੱਤਾ ਸੀ ਤੁਹਾਡਾ ਰੋਸ ਧਰਨਾ ਜਾਂ ਰੋਸ ਪ੍ਰੋਗਰਾਮ, ਉਹਦੀਆਂ ਤਿਆਰੀਆਂ ਕੀ ਸੀ, ਉਹ ਹੁਣ ਕਿੱਥੇ ਖੜਾ ਉਹ?
ਹਾਂਜੀ ਹਾਂ, ਉਹ ਸਾਰੇ ਬੰਦੇ ਉੱਥੇ ਪਹੁੰਚ ਰਹੇ ਆ ਜੀ, ਪਰ ਪੁਲਿਸ ਨੇ ਸਾਰੇ ਪਾਸੇ ਬੈਰੀਕੇਡ ਲਾ ਕੇ ਬੰਦਿਆਂ ਨੂੰ ਰੋਕਿਆ, ਪਰ ਸਾਡਾ ਪੰਜ ਚਾਰ ਸੌ ਬੰਦਾ ਉੱਥੇ ਪਹੁੰਚ ਚੁੱਕਿਆ, ਉਹਦੇ ਬਾਵਜੂਦ ਵੀ ਉੱਥੇ ਇਕੱਠ ਇਕੱਠ ਜਿੱਥੇ ਰੱਖਣਾ ਸੀ ਉੱਥੇ ਬਹੁਤ ਪਹੁੰਚ ਚੁੱਕਿਆ ਸਾਡਾ ਬੰਦਾ ਪੰਜ ਚਾਰ ਸੌ।
ਹੂੰ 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 ਇਸ ਮਾਮਲੇ ਸੰਬੰਧੀ ਮਾਨ ਸਾਹਿਬ ਦਾ ਖੁਦ ਦਾ ਕੀ ਕਹਿਣਾ ਹੈ, ਕੀ ਮੰਨ ਰਹੇ ਨੇ ਉਹ?
ਉਹ ਕਹਿੰਦੇ ਮੇਰੇ ਵਿਧਾਨਕ ਹੱਕ ਨੂੰ ਕੁਚਲਿਆ ਇਹਨਾਂ ਨੇ।
ਹੂੰ
ਉਹਨਾਂ ਵੱਲੋਂ Parliament ਦੇ Speaker ਮਿਸਟਰ ਓਮ ਬਿਰਲਾ ਨੂੰ ਚਿੱਠੀ ਵੀ ਉਹਨੇ ਈਮੇਲ ਕੀਤੀ ਗਈ ਹੈ ਵੀ ਮੈਂ ਬਤੌਰ Parliament ਸੰਗਰੂਰ ਤੋਂ Parliament ਮੈਂਬਰ ਹਾਂ, ਮੈਨੂੰ ਮੇਰੇ ਜਿਹੜੇ ਵਿਧਾਨਕ ਹੱਕ ਨੇ ਮੈਨੂੰ ਉਹ ਕੁਚਲਿਆ ਗਿਆ, ਉਹ ਇਸ ਤੇ ਐਕਸ਼ਨ ਕਰਨ ਵੀ Punjab ਸਰਕਾਰ ਤੇ Punjab ਪੁਲਿਸ ਨੇ ਇਹ ਗੈਰ ਕਾਨੂੰਨੀ ਤੇ ਗੈਰ ਵਿਧਾਨਕ ਕੰਮ ਕੀਤਾ ਹੈ, ਇਹਦੇ ਪਰ ਉਹਨਾਂ ਨੂੰ ਫੌਰੀ ਐਕਸ਼ਨ ਕਰਨਾ ਚਾਹੀਦਾ।
ਹੂੰ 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 ਅੱਛਾ, ਕਹਿਣ ਦਾ ਭਾਵ ਕਿ ਲੋਕ ਸਭਾ ਦੇ ਜਿਹੜੇ Speaker ਨੇ ਓਮ ਬਿਰਲਾ, ਉਹਨਾਂ ਉਹਨਾਂ ਨੂੰ ਇਸ ਮਾਮਲੇ ਸੰਬੰਧੀ ਮਾਨ ਸਾਹਿਬ ਨੇ ਈਮੇਲ ਪੱਤਰ ਭੇਜ ਭੇਜਿਆ,
ਈਮੇਲ ਕੀਤੀ ਹੈ ਜੀ, ਸਵੇਰੇ ਹੁਣੇ ਈਮੇਲ ਕੀਤੀ ਹੈ ਉਹਨਾਂ ਨੂੰ,
ਅਜੇ ਜਵਾਬ ਨਹੀਂ ਆਇਆ ਉਹਨਾਂ ਵੱਲੋਂ ਕੋਈ Parliament ਵੱਲੋਂ।
ਨਹੀਂ ਉਹਨਾਂ ਜਵਾਬ ਨਹੀਂ ਆਇਆ ਜੀ ਈਮੇਲ ਉਹਨਾਂ
ਖੈਰ, ਅੱਜ Parliament ਦਾ ਵੀ ਅੰਤਮ ਜਿਹੜਾ ਬਜਟ ਸੈਸ਼ਨ ਸੀਗਾ ਇਸ ਸਰਕਾਰ ਦਾ, ਆਖਰੀ ਮੋਦੀ ਸਰਕਾਰ।
ਨੇ। ਤੇ ਉਹ ਨੌ ਤਰੀਕ ਤੱਕ ਹੈ ਚੱਲ ਰਿਹਾ, ਜਿਹੜਾ Parliament ਦਾ ਸੈਸ਼ਨ ਚੱਲ ਰਿਹਾ ਨੌ ਤਰੀਕ ਤੱਕ ਹੈ, ਉਹ ਚੱਲ ਰਿਹਾ ਸੈਸ਼ਨ, ਪਰ ਅਜੇ ਉਹਦੇ ਚ ਮਾਨ ਸਾਹਿਬ ਸ਼ਾਮਿਲ ਨਹੀਂ ਹੋਏ।
ਹਾਂਜੀ ਹਾਂਜੀ। ਤੇ
ਜਾਣਾ ਸੀ ਇੱਕ ਅੱਧੇ ਦਿਨ ਬਾਅਦ ਜਾਣਗੇ ਉੱਥੇ, ਦੋ ਤਿੰਨ ਦਿਨ ਪਾਰਟੀ ਦੇ ਪਹਿਲੇ ਰੱਖੇ ਪ੍ਰੋਗਰਾਮ ਸੀ ਜਿਸ ਕਰਕੇ ਉਹ ਗਏ ਨਹੀਂ, ਉਹਨਾਂ ਨੇ ਇੱਕ ਦੋ ਦਿਨ ਬਾਅਦ ਜਾਣਾ ਸੀ ਉੱਥੇ।
ਅੱਛਾ ਜੀ, ਹੂੰ ਜੀ ਜੀ। ਤੇ ਹੁਣ ਮਾਨ ਸਾਹਿਬ ਦੇ ਘਰੇ ਕਿਹੜੇ ਕੋਈ ਹੋਰ ਲੀਡਰ, ਵਰਕਰ, ਕੀ ਪੋਜੀਸ਼ਨ ਹੈ, ਕੀ ਸਥਿਤੀ ਹੈ?
ਹਾਂ, ਸਾਡੇ ਇੱਥੇ ਦੋ ਢਾਈ ਸੌ ਬੰਦਾ ਬਾਹਰ ਹੈਗਾ, ਉਹ ਆਉਣ ਨਹੀਂ ਦੇ ਰਹੇ ਅੰਦਰ। ਸਾਡੀ ਪਾਰਟੀ ਖੜੇ ਆ ਬਾਹਰ, ਜ਼ਿਲ੍ਹਾ ਜਥੇਦਾਰ ਹੋਰ ਵਰਕਰ ਵਾਲੇ ਇਲਾਕੇ ਦੇ, ਫਤਿਹਗੜ੍ਹ ਸਾਹਿਬ ਦੇ, ਪਟਿਆਲੇ ਦੇ, ਰੋਪੜ ਦੇ ਆਏ ਵੀ ਆ ਬਹੁਤ ਬੰਦੇ।
ਹੂੰ ਹੂੰ ਹੂੰ
ਤੇ ਜਨਰਲ ਸੈਕਟਰੀ ਸਾਡੇ ਅੰਦਰ ਪਹੁੰਚੇ ਵੀ ਨੇ, ਕੁਸ਼ਲਪਾਲ ਸਿੰਘ ਮਾਨ ਨੇ, ਸਰਦਾਰ ਆਪਣੇ ਭਾਗੋਵਾਲ ਸਾਹਿਬ ਨੇ, ਸਾਡੇ ਜਨਰਲ ਸੈਕਟਰੀ ਦੋਵੇਂ ਇਹ ਦੋ ਪਹੁੰਚੇ ਨੇ ਇੱਥੇ, ਬਾਕੀ ਤਾਂ ਬਾਹਰ ਉਹਨਾਂ ਨੇ ਆਉਣ ਨਹੀਂ ਦਿੱਤੇ ਅੰਦਰ।
ਹੂੰ ਹੂੰ ਕਹਿਣ ਦਾ ਭਾਵ ਕਿ ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਸ਼ਾਇਦ ਅੱਜ ਫਿਰ ਸਾਰਾ ਦਿਨ ਤੁਹਾਨੂੰ ਹਾਊਸ ਅਰੈਸਟ ਹੀ ਰੱਖਿਆ ਜਾ ਸਕਦਾ ਮਾਨ ਸਾਹਿਬ ਹੋਰਾਂ ਨੂੰ।
ਹਾਂ, ਹਾਊਸ ਅਰੈਸਟ ਕਰਨਗੇ ਉਹ, ਕਿਉਂਕਿ ਜੋ ਇਹਨਾਂ ਦਾ ਮਕਸਦ ਹੈ ਸਾਡਾ ਕਾਮਯਾਬ ਨਹੀਂ ਹੋਣ ਦੇਣਾ ਸੀ।
ਹੂੰ
ਚਲੋ ਇਹ ਜਿਹੜੀ ਇਹ ਸਾਡਾ ਮੈਸੇਜ ਸੀ ਵੀ ਉਹਨੂੰ ਨਜਾਇਜ਼ ਤਰੀਕੇ Bhana Sidhu ਨੂੰ ਗਲਤ ਝੂਠੇ ਕੇਸ ਪਾ ਕੇ ਅਰੈਸਟ ਕਰਿਆ, ਉਹਤੇ ਤਸ਼ੱਦਦ ਕੀਤਾ ਜਾ ਰਿਹਾ, ਵੀ ਉਹ ਉਹ ਉਹਨੂੰ ਰਿਹਾ ਕੀਤਾ ਜਾਵੇ।
ਹੂੰ
ਸਾਡਾ ਮੈਸੇਜ ਚਲੇ ਗਿਆ, ਬੇਸ਼ੱਕ ਸਾਨੂੰ ਇਹਨਾਂ ਨੇ ਉਸੇ ਪਹੁੰਚਣ ਵਿੱਚ ਥੋੜੀ ਰੁਕਾਵਟ ਪਾਤੀ ਹੈ, ਪਰ ਮੈਸੇਜ ਸਾਰੇ ਵਰਲਡ ਵਿੱਚ ਪਹੁੰਚ ਚੁੱਕਿਆ।
ਹੂੰ ਹੂੰ ਹੂੰ
ਅਸੀਂ ਪ੍ਰੈਸ ਆਈ ਵੀ ਸੀ, ਅਸੀਂ ਬਾਈਟ ਦਿੱਤੀ ਹੈ ਸਾਰਿਆਂ ਨੂੰ, ਜਿਹੜੇ ਨਾਲ ਗੱਲ ਕਰ ਰਹੇ ਹਾਂ, ਇਹ ਸਾਰੀ ਬਾਈਟ ਪ੍ਰੈਸ ਇੱਥੋਂ ਲੈ ਕੇ ਗਈ ਹੈ ਫਤਿਹਗੜ੍ਹ ਸਾਹਿਬ ਦੀ, ਉਹ ਸਾਡਾ ਪਹੁੰਚ ਚੁੱਕਿਆ।
ਹੂੰ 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 ਹੂੰ
ਅਸੀਂ ਅਸੀਂ ਤਾਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਜਿਹਾ ਮਾਹੌਲ ਤਿਆਰ ਕਰਕੇ ਉਹ Punjab ਦੇ ਮਾਹੌਲ ਨੂੰ ਖਰਾਬ ਨਾ ਕਰੇ। ਜੋ ਸਾਡੇ ਵਿਧਾਨਕ ਹੱਕ ਨੇ ਉਹ ਸਾਨੂੰ ਕਰਨ ਦੇਵੇ, ਅਸੀਂ ਰੋਸ ਕਰ ਸਕਦੇ ਹਾਂ।
ਕਹਿਣ ਦਾ ਭਾਵ ਕਿ ਤੁਹਾਡੇ ਵੱਲੋਂ ਇਹ ਕਹਿਣਾ ਹੈ ਕਿ ਜਮਹੂਰੀ ਤੌਰ ਤੇ ਜਮਹੂਰੀ ਹੱਕਾਂ ਨੂੰ ਲੈ ਕੇ ਉਹ ਇੱਕ ਧਰਨਾ ਉਹਨਾਂ ਨੇ ਜਿਹੜਾ ਅਨਾਉਂਸ ਕੀਤਾ ਸੀ ਤੇ ਸਰਕਾਰ ਉਹਨੂੰ ਰੋਕ ਰਹੀ ਹੈ।
ਹਾਂਜੀ ਹਾਂ, ਸਾਨੂੰ ਜਿਹੜਾ ਵਿਧਾਨਕ ਤਰੀਕੇ ਅਸੀਂ ਕਰ ਰਹੇ ਸੀ ਉਹ ਉਹਨੂੰ ਗੈਰ ਵਿਧਾਨਕ ਤਰੀਕੇ ਰੋਕ ਰਹੀ ਹੈ।
ਹੂੰ ਹੂੰ ਹੂੰ
ਉਹ ਉਹ ਅਸੀਂ ਉਹਦੀ ਅਸੀਂ ਪੁਰਜੋਰ ਸ਼ਬਦਾਂ ਨਿਖੇਧੀ ਵੀ ਕਰਦੇ ਹਾਂ ਤੇ ਇਹਦੇ ਆਉਣ ਵਾਲੇ ਸਮੇਂ ਵਿੱਚ ਜੋ ਵੀ ਅਸੀਂ ਸਾਰੀਆਂ ਸਾਂਝੀ ਜਥੇਬੰਦੀਆਂ ਜਿਹੜੀ ਕੋਰਟ ਨੇ ਇਕੱਠੀਆਂ ਹੋਈਆਂ ਸੀ ਉਹ ਪ੍ਰੋਗਰਾਮ ਸਾਂਝੇ ਤੌਰ ਤੇ ਲਿਖਾਂਗੇ।
ਹੂੰ
ਜਿਹੜਾ ਵੀ ਪ੍ਰੋਗਰਾਮ ਉਹ 'ਚ ਅਸੀਂ ਪੂਰੀ ਵੱਧ ਚੜ੍ਹ ਕੇ ਸ਼ਾਮਲ ਵੀ ਹੋਵਾਂਗੇ। ਜਿਹੜੇ ਤੇ ਨਤੀਜੇ ਹੋਣਗੇ ਉਹਦੇ ਲਈ ਸਰਕਾਰ ਤੇ ਪੁਲਿਸ ਜ਼ਿੰਮੇਵਾਰ ਹੋਵੇਗੀ, ਪਾਰਟੀਆਂ ਜਾਂ Punjabi ਜਾਂ ਸਿੱਖ ਕੌਮ ਨਹੀਂ ਉਹਦੀ ਜ਼ਿੰਮੇਵਾਰ ਹੋਵੇਗੀ।
ਹੂੰ ਹੂੰ ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਇਕਬਾਲ ਸਿੰਘ ਟਿਵਾਣਾ ਜੀ, ਜਿਨ੍ਹਾਂ ਨੇ ਜਿਹੜੀ ਹਾਊਸ ਅਰੈਸਟ Simranjit Singh Mann ਨੂੰ ਕੀਤਾ ਗਿਆ, ਉਹਦੇ ਜਿਹੜੇ ਤਾਜ਼ਾ ਹਾਲਾਤ ਸਨ ਉਹਨਾਂ ਤੋਂ ਜਾਣੂ ਕਰਵਾਇਆ। ਟਿਵਾਣਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
Thank you ਆਪ ਜੀ ਦੇ ਚੈਨਲ ਦੇ ਸਭ ਬੰਦਿਆਂ ਦਾ, ਸਭ ਦਾ, ਆਪਦੀ ਜ਼ਿੰਮੇਵਾਰ ਇਨਸਾਨਾਂ ਦਾ। Thank you ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
E-Mission Punjabi.